ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਆਪਾਂ ਉਦੋਂ ਤੁਹਾਨੂੰ ਦਿਖਾਇਆ ਸੀ ਨਾ, ਕਹਿੰਦਾ ਸੀ ਨਾ ਵੀਡੀਓ ਦੇ ਵਿੱਚ ਵੀ ਵੀ ਟਰੈਕਟਰ ਲਿਆ ਵਾ। ਇਹ ਆ ਵੀਰੇ ਛੱਤੀ ਤੀਹ, ਉੱਨੀ ਸੌ ਨੜਿਨਵੇਂ ਮਾਡਲ ਆ ਇਹ, ਠੀਕ ਨੀ?
ਆ ਖਿੱਚ ਲੈ।
ਤੇ ਸਿਰਫ ਤੇ ਸਿਰਫ ਤਿੰਨ ਸੌ ਘੰਟਾ ਰਨਿੰਗ ਆ ਟਰੈਕਟਰ ਦੀ ਹੋਈ ਹੋਈ, ਤੇ ਬਿਲਕੁਲ ਬ੍ਰੈਂਡ ਨਿਊ ਟਰੈਕਟਰ ਪਿਆ। ਸਿਰਫ ਇਕੱਲੇ ਦੋ ਦੇ ਉੱਤੋਂ ਰੰਗ ਖਰਾਬ ਹੋਇਆ ਤੇ ਇੱਕ ਆਹ ਟੁੱਟਿਆ, ਬਾਅਦ ਟਰੈਕਟਰ ਖੜੇ ਖੜੇ ਦਾ ਰੰਗ ਖਰਾਬ ਹੋਇਆ ਹੋਇਆ। ਤੁਸੀਂ ਆਹ ਦੇਖ ਲਓ, ਕੋਈ ਵੀ ਚੀਜ਼ ਤੁਹਾਨੂੰ ਖੁੱਲੀ ਦੀਗੀ ਮੈਨੂੰ ਫੜ ਲਿਓ। ਦੇਖ ਲਓ, ਐਂਡ ਦੇਖ ਲਓ, ਗੇਅਰ ਗੂਰ ਦੇਖ ਲਓ, ਕੋਈ ਵੀ ਨਟ ਇੱਕ ਵੀ ਕੋਈ ਖੁੱਲਿਆ ਹੋਇਆ ਤਾਂ ਕੁਛ ਵੀ ਨਹੀਂ ਖੁੱਲਿਆ ਹੋਇਆ, ਸਾਰਾ ਕੁਝ ਓਕੇ ਦੀ ਰਿਪੋਰਟ ਆ। ਲੈਫਟ ਟੱਪ ਇਹਦੇ ਹੈ ਹੀ ਨਹੀਂ ਸੀਗਾ, ਤੇ ਨਾ ਲੈਫਟ ਪੰਪ ਆ ਨਾ ਲੈਫਟ ਟੱਪ ਆ ਵਾ, ਠੀਕ ਨੀ? ਤੇ ਮਗਰਾੜ ਉੱਤੋਂ ਖਰਾਬ ਹੋਏ ਹੋਏ ਆ।
ਪਾ ਲਾ ਇਹਨੂੰ, ਲਾ ਲਾ ਆਪਦੀ ਤੂੜੀ ਜੀ। ਪਾ ਲਿਆ ਆ ਮਾੜਾ ਇੱਧਰ ਨੂੰ ਕਰੀ ਯਾਰ।
ਦੇਖ ਲਓ ਟਰੈਕਟਰ ਦੇ ਹਾਲਾਤ, ਰੈਮ ਰੂਮ ਸਾਲੇ ਐਨ ਪੂਰੇ ਓਕੇ ਕੰਡੀਸ਼ਨ ਪਏ ਆ।
ਔਰ ਟਰੈਕਟਰ ਵੱਲ ਨੂੰ ਜਾਈਏ।
ਆਪਾਂ ਨੂੰ ਇਹਦੇ ਮਿਲਟਰੀ ਵਾਲਾ ਟਰੈਕਟਰ ਆ ਇਹ, ਆਪਾਂ ਨੂੰ ਹਵਾ ਵਾਲਾ ਪੰਪ ਇਹਦੇ ਨਾਲ ਹੀ ਮਿਲਿਆ ਬਾਈ, ਨਾਲ ਹੀ ਸੌਦਾ ਹੋ ਗਿਆ।
ਉੱਥੇ ਰੋਕ ਲੈ ਬਸ।
ਪਰ ਬਹੁਤ ਵਧੀਆ ਧਾਕੜ ਚੀਜ਼ ਆ,
ਕਿਵੇਂ ਰੋਕ ਲੂਗਾ ਇਹਨੂੰ ਕੱਢੀ।
ਆਹੋ, ਇਹ ਤਾਂ
ਦੇਖ ਪਤਾ ਨਹੀਂ ਇਹੀ ਕਿੰਨੀ ਕੁ ਮਹਿੰਗੀ ਹੋਣੀ ਆ। ਆਹ ਦੇਖ ਲਓ, ਆਹ ਕੰਪਨੀ ਦਾ, ਇਹਦੇ ਵਿੱਚ ਮਗਲੈਲ ਵੀ ਪੈਂਦਾ, ਕਰੈਂਕ ਵੀ ਚੱਲਦੀ ਆ, ਸਾਰਾ ਕੁਝ।
ਇਹ ਨਿਕਲ ਜੂਗਾ।
ਟਰੈਕਟਰ ਖੜਾ ਹੀ ਖਰਾਬ ਹੋਇਆ ਬਸ।
ਐ ਕਰੀਏ ਨਾ ਟਰੈਕਟਰ ਨੂੰ ਐ,
ਅਜੇ ਪਤਾ ਬਾਅਦ ਚ ਪੈ ਗਿਆ ਪੈਸੇ ਆ ਚੱਕ।
ਉਹ ਟਰੈਕਟਰ ਵਾਲਾ ਵੀ ਉਹਦੇ ਟਰੈਕਟਰ ਤੇ ਟੰਗਿਆ।
ਦੇਖ ਲਓ ਰੈਮ ਰੂਮ ਐਨ ਉਵੇਂ ਓਰੀਜਨਲ ਰੰਗ ਪਿਆ ਸਾਰਾ, ਸਾਰਾ ਕੁਝ ਓਕੇ ਦੀ ਰਿਪੋਰਟ ਪਿਆ। ਟਾਇਰ ਇਹ ਬਾਈ ਪਾਵਰ ਸਟੀਅਰਿੰਗ ਨਹੀਂ ਸੀ ਆਉਂਦਾ, ਇਹ ਮੈਨੂਅਲ ਆ। ਉਦੋਂ ਆਉਂਦਾ ਸੀਗਾ, ਪਰ ਹਰ ਇੱਕ ਦੀ ਚੁਆਇਸ ਹੁੰਦੀ ਸੀ ਲੈਣਾ ਨਾਲ।
ਚੱਲ ਫਿਰ ਇੱਟਾਂ ਕੱਢ।
ਹਰ ਇੱਕ ਚੀਜ਼ ਨਾਲ ਆ ਇਹਦੇ, ਹਰ ਇੱਕ ਚੀਜ਼। ਸਲਾਂਸਰ ਵੀ ਓਰੀਜਨਲ ਆ ਨਾਲ ਦਾ, ਤੇ ਏਅਰ ਕਲੀਨਰ ਵੀ ਉਵੇਂ ਹੀ ਆ।
ਕਰਤਾ।
ਰੁਕ ਜਾ, ਰੁਕ ਜਾ।
ਗੇਅਰ ਗੇਅਰ
ਤੁਸੀਂ ਤੁਹਾਨੂੰ ਦਿਖਾ ਦਿੰਦਾ ਇੱਥੋਂ ਵੀ ਟਿੱਪਣੀਆਂ ਦਾ
ਚੱਲ
ਰੇਸ ਦੇ
ਹੌਲੀ ਹੌਲੀ।
ਉੱਥੇ ਲੱਗਿਆ।
ਟਰੈਕਟਰ ਦੇ ਗੇਅਰ ਲੀਵਰ ਐਵੇਂ ਕੰਮ ਕਰਦੇ ਆ ਬਈ ਜਿਵੇਂ ਅੱਜ ਹੀ ਆਪਾਂ ਬ੍ਰੈਂਡ ਨਿਊ ਨਹੀਂ ਕਢਾ ਕੇ ਲਿਆਂਦਾ, ਵੀ ਇੰਨੇ ਟਾਈਟ ਟਾਈਟ ਆ ਦੋਨੇ ਵੀ ਗੇਅਰ ਲੀਵਰ ਲੋ ਹਾਈ ਵਾਲੇ। ਇੰਨਾ ਸੋਹਣਾ ਟਰੈਕਟਰ ਦਾ ਹੈਗਾ, ਚੱਲਿਆ ਜ਼ਰੂਰ ਘੱਟ ਹੋਇਆ ਹਨਾ, ਪਰ ਵੈਸੇ ਖਰਾਬ ਕਰਤਾ। ਜੇ ਕਿਤੇ ਯਾਨੀ ਕਿ ਸਾਂਭ ਕੇ ਚਲਾਇਆ ਹੁੰਦਾ ਜਾਂ ਖੜਾ ਹੁੰਦਾ ਤਾਂ ਕੁਛ ਨਹੀਂ ਸੀ ਹੋਣਾ ਇਹਨੂੰ ਟਰੈਕਟਰ ਨੂੰ, ਸਿਰਫ ਇੱਕ ਘੱਟ ਚਲਾਉਣ ਦੇ ਮਾਰਿਆਂ ਨੇ ਇਹ ਕੁਛ। ਗੋਪੀ ਪਾਣੀ ਲੈ ਕੇ ਆਓ ਉੱਥੋਂ, ਜੱਗ 'ਚ ਪਾਣੀ ਪਾ ਦੀ।
ਤੇ ਬਸ ਇੱਕ ਚਲਾਈ ਵੀ ਸੰਭਾਲ ਦੀ ਗੱਲ ਆ, ਜੇ ਕਿਤੇ ਸਾਂਭਿਆ ਹੁੰਦਾ ਫੇਰ ਇਹ ਟਰੈਕਟਰ ਵਰਗਾ। ਦੇਖੋ ਰਿਮਾਂ ਰੁਮਾਂ ਦਾ ਰੰਗ ਯਾਰ ਕਿਤੇ ਪਾਸਿਓਂ ਲਿਆ ਲਿਆ ਹੀ ਨਹੀਂ ਹੋਇਆ, ਜਮਾਂ ਹੀ ਰਿਮ ਵੀ, ਰਿਮਾਂ ਦਾ ਰੰਗ ਵੀ ਉਵੇਂ ਹੀ ਪਿਆ, ਸਾਰੇ ਰੰਗ ਉਵੇਂ ਦੇ ਉਵੇਂ ਪਏ ਆ, ਬਸ ਇਕੱਲੀ ਸ਼ੋਅ ਖਰਾਬ ਕਰੀ ਆ। ਰਿਮਾਂ ਦਾ ਰੰਗ ਦੇਖੋ। ਉਹ ਉੱਪਰਲੇ ਨਟ ਖੋਲੀਏ ਵੀ ਹਵਾ ਨੂੰ ਕਿ ਲੋੜ ਹੀ ਨਹੀਂ?
ਕਿਹੜੇ ਇੱਕ ਵਾਰੀ ਦੇਖ ਲੈਂਦੇ ਹਾਂ, ਕਿਉਂਕਿ ਹਵਾ ਥੋੜਾ ਲਏ ਹੋਣੇ ਆ ਇਹ।
ਉਹ ਮੈਂ ਤਾਂ ਕਹਿੰਦਾ ਦੇਖ ਲੈ, ਆਹ ਦੇਖ ਲਓ, ਕੋਈ ਵੀ ਨਟ ਨਹੀਂ ਖੁੱਲਿਆ ਹੋਇਆ ਇਹਦਾ, ਇੱਕ ਵੀ ਨਟ ਨਾ ਪੰਪ ਵਾਲਾ ਨਾ ਕੋਈ ਹੋਰ, ਨਾ ਪੰਪ ਤੋਂ ਨਾ ਨਿਊਜ਼ਲਾਂ ਵਾਲਾ, ਕੋਈ ਵੀ ਨਟ ਨਹੀਂ ਖੁੱਲਿਆ, ਫਿਲਟਰ ਤੱਕ ਉਵੇਂ ਹੀ ਹੈ। ਪਿੱਤਰ ਨੂੰ ਵੀ ਇਹ ਟਰੈਕਟਰ ਬਹੁਤ ਪਸੰਦ ਆ। ਪਿੱਤਰ ਬਹੁਤ ਟਾਈਮ ਦਾ ਕਹਿੰਦਾ ਸੀਗਾ ਕਿ ਆਪਾਂ ਯਾਰ ਇੱਕ ਛੱਤੀ ਤੀਹ ਲਿਆਈਏ ਲੱਭ ਕੇ, ਵੀ ਛੱਤੀ ਤੀਹ ਕਿਤੋਂ ਮਿਲ ਜਾਵੇ। ਦੇਖੋ ਫੇਸਬੁੱਕ 'ਤੇ ਤਾਂ ਬਹੁਤ, ਫੇਸਬੁੱਕ 'ਤੇ ਬਹੁਤ ਟਰੈਕਟਰ ਖੜ੍ਹੇ ਆ ਹੈ ਨਾ ਸੇਲ ਦੇ ਲਈ, ਬਹੁਤ ਟਰੈਕਟਰ ਬਹੁਤ ਜਾਇਜ਼ ਰੇਟ 'ਤੇ ਵੀ ਮਿਲਦੇ ਆ, ਪਰ ਇਹੋ ਜਿਹਾ ਟਰੈਕਟਰ ਇੰਨਾ ਘੱਟ ਚੱਲਿਆ ਹੋਇਆ ਬਈ, ਇਹਦਾ ਮੀਟਰ ਵੀ ਚੱਲਦਾ, ਤਿੰਨ ਸੌ ਘੰਟੇ ਇਹਦੇ ਉੱਪਰ ਓਰੀਜਨਲ ਆ ਮੀਟਰ ਦੇ ਉੱਤੇ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਮੀਟਰ ਚਾਲੂ ਹਾਲਤ ਦੇ ਵਿੱਚ ਆ, ਸਾਰਾ ਕੁਛ ਰਨਿੰਗ ਕੰਡੀਸ਼ਨ 'ਚ ਆ, A to Z। ਕੋਈ ਵੀ ਇਹੋ ਜਿਹੀ ਚੀਜ਼ ਹੈ ਨਹੀਂ ਵੀ ਜਿਹੜੀ ਨਾ ਰਨਿੰਗ ਕੰਡੀਸ਼ਨ। ਹਜੇ ਤਾਂ ਫਿਲਟਰ ਉਵੇਂ ਨੀਲੇ ਵਾਲੇ ਨਾਲ ਦੇ ਲੱਗ ਲੱਗੇ ਹੋਏ ਆ, ਦੇਖ ਲਓ, ਆਹ ਦੇਖ ਲਓ ਮੀਟਰ ਤਿੰਨ ਸੌ ਅੱਠ ਘੰਟੇ ਤੇ ਰੁਕਿਆ ਹੋਇਆ, ਠੀਕ ਆ। ਸਾਰੇ ਮੀਟਰ ਮੂਟਰ ਚੱਲਦੇ ਆ, ਸਲਾਂਸਰ ਵੀ ਨਾਲ ਦਾ, ਏਅਰ ਕਲੀਨਰ ਵੀ ਨਾਲ ਦਾ, ਆਹ ਟੋਟਲ ਲਾਈਟਾਂ ਲੂਟਾਂ ਸਭ ਕੁਛ, ਏਅਰ ਆਪਣਾ ਅਲਟਰਨੇਟਰ ਹੋ ਗਿਆ। ਰੰਗ ਦੇਖੋ ਕਿੰਨਾ ਸੋਹਣਾ ਪਿਆ। ਬਸ ਇਹ ਤਾਂ ਜੇ ਧੋਤਾ ਧੂਤਾ ਨਹੀਂ, ਜਦੋਂ ਧੋਤਾ ਫੇਰ ਦੇਖੋ ਕਿਵੇਂ ਨਿਕਲ ਰੰਗ ਆ। ਮਗਰੋਂ ਦੇਖ ਲਓ, ਆ ਚੱਲੇ ਦਾ ਪਤਾ ਲੱਗ ਹੀ ਜਾਂਦਾ ਹੁੰਦਾ ਹਨਾ, ਚੱਲਿਆ ਨਹੀਂ ਚੱਲਿਆ ਤੁਹਾਨੂੰ ਵੀ। ਤੇ ਐਂਡ ਉਂਡ ਸਾਰੇ ਨਾਲ ਦੇ ਪਏ ਆ, ਤੇ ਹਜੇ ਤੱਕ ਤਾਂ ਕਦੀ ਆ ਵੀ ਨਹੀਂ ਖੁੱਲੇ। ਸਪਿੰਡਲਾਂ ਨੂੰ ਚਾਬੀ ਵੀ ਨਹੀਂ ਲੱਗੀ, ਦੇਖ ਲਓ ਸਪਿੰਡਲਾਂ ਨੂੰ, ਠੀਕ ਆ। ਤੇ ਗੇਅਰ ਦੇਖਿਓ, ਗੇਅਰ ਲੈ ਸਾਲਾ ਗੇਅਰ ਇਉਂ ਥੋੜ੍ਹੀ ਆ ਵੀ ਢਿੱਲੇ ਢਿੱਲੇ ਫਿਰਦੇ ਹੋਣ, ਜਿਵੇਂ ਨਵੇਂ ਨਵੇਂ ਟਰੈਕਟਰ ਦੇ ਹੁੰਦੇ ਆ, ਬਿਲਕੁਲ ਉਵੇਂ ਟਰੈ ਉਵੇਂ ਆ ਸਾਰੇ ਗੇਅਰ। ਹਾਰਨ ਵਾਲੀ ਸੁੱਚ ਦੇਖ ਲਓ, ਆਹ ਲਾਈਟਾਂ ਵਾਲੀ ਆ, ਆਹ ਗੇਅਰ ਦੇਖ ਲਓ, ਲੈ ਗੇਅਰ ਸਾਰੇ, ਬੈਰਿੰਗ ਸਾਰੀ ਉਵੇਂ ਦੀ ਉਵੇਂ ਪਈ ਆ, ਹਨਾ। ਆਹ ਮਗਰ ਲੈਫਟ ਟੱਪ ਇਹਦੇ ਹੈ ਨਹੀਂ ਸੀਗਾ, ਤੇ ਕਿਉਂਕਿ ਇਹਨਾਂ ਨੇ ਪੰਪ ਉਹ ਲੱਗਿਆ ਹੋਇਆ ਸੀ। ਤੇ ਟਾਇਰ ਤਾਂ ਖੁਸ਼ਕ ਹੋਏ ਹੋਏ ਆ, ਤੇ ਟਾਇਰ ਬਦਲੇ ਹੋਏ ਆ ਇੱਕ ਵਾਰ ਤਾਂ, ਕਿਉਂਕਿ ਬਈ ਉਹਨੂੰ ਉਹ ਘਸੇ ਹੋਏ ਟਾਈਮ ਦੇਖ ਕੇ ਟਾਇਰ ਚੇਂਜ ਕਰ ਦਿੰਦੇ ਆ ਬਸ, ਵੀ ਖੁਸ਼ਕ ਹੋਏ ਹੋਣਗੇ ਖੜ੍ਹੇ ਦੇ। ਤੁਸੀਂ ਦੇਖ ਲਓ ਡੈਕਸ਼ਨ ਡੁਕਸ਼ਨ ਸਾਰਾ ਉਵੇਂ ਦਾ ਉਵੇਂ ਪਿਆ। ਪਿੱਤਰ ਖੋਲ੍ਹਣ ਲੱਗਿਆ ਹੋਇਆ ਇਹਨੂੰ। ਤੇ ਬਹੁਤ ਹਾਈ ਕੰਪਰੈਸ਼ਰ ਹੈ, ਇਹ ਵੀ ਬਹੁਤ ਮਹਿੰਗਾ ਹੋਊ ਬਾਈ ਇਹ ਜਿਹੜਾ ਸੀਗਾ। ਲਾਈਟਾਂ ਸਾਰੀਆਂ ਨਾਲ ਦੀਆਂ ਨੇ, new holland ਦੀਆਂ ਮਾਰਕੇ ਵਾਲੀਆਂ ਸਾਰੀਆਂ। ਹਾਂ, ਪੂਰਾ ਓਕੇ ਗੁੱਡ ਕੰਡੀਸ਼ਨ ਦੇ ਵਿੱਚ ਟਰੈਕਟਰ। ਆਹ ਬੱਚਾ ਲੱਭ ਕੇ ਲਿਆਂਦਾ ਵੀਰੇ ਆਪਾਂ ਇਹ ਟਰੈਕਟਰ ਨਾ ਬਾਈ। ਮੈਂ ਜਦੋਂ ਸਾਡੇ ਪਿੰਡ ਹੈਗਾ ਇੱਕ ਵੀਰ ਕੋਲੇ ਟਰੈਕਟਰ ਇਹਦੇ ਨਾਲ ਦਾ ਸੇਮ ਆਹੀ ਚੀਜ਼ ਆ, ਉਹ ਆਹੀ ਹੁਣ ਤਾਂ ਉਹਦੇ ਚਲੋ ਸ਼ੋ ਸ਼ੋ ਉਹਨਾਂ ਨੇ ਕਿਉਂਕਿ ਉਹਨਾਂ ਨੇ ਚਲਾਇਆ, ਇਹ ਟਰੈਕਟਰ ਚੱਲਿਆ ਨਹੀਂ ਹੋਇਆ ਕਰਕੇ ਇਹਦੇ ਹਾਲਾਤ ਇਹ ਆ ਵੀ ਖੜਾ ਰਿਹਾ ਕਰਕੇ। ਜੇ ਇਹ ਵੀ ਚੱਲਿਆ ਹੁੰਦਾ ਤਾਂ ਇਹ ਵੀ ਘਸਿਆ ਹੋਣਾ ਸੀ, ਹੈ ਨਾ। ਤੇ ਸਾਡੇ ਪਿੰਡ ਹੈਗਾ ਵੀਰੇ ਕੋਲੇ, ਤੇ ਸਾਡੇ ਪਿੰਡ ਪਹਿਲਾਂ ਜੈਲਦਾਰ ਬਾਪੂ ਜੀ ਨੇ ਲਿਆ ਸੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਉਹ ਛੱਤੀ ਤੀਹ ਲਿਆ ਸੀਗਾ। ਦੋ ਹੀ ਸਾਡੇ ਪਿੰਡ ਹੈਗੇ ਟਰੈਕਟਰ, ਉਹ ਵੀ ਬਹੁਤ ਪੁਰਾਣਾ ਮਾਡਲ ਆ, ਤੇ ਉਹਨਾਂ ਨੇ ਵੀ ਚਲਾਇਆ। ਤੇ ਉਹ ਮੈਂ ਚਲਾਇਆ ਸੀਗਾ ਟਰੈਕਟਰ। ਉਹ ਮੈਂ ਸਾਡੇ ਪਿੰਡ ਬਾਬਾ ਜੀ ਦੇ ਜਿਹੜੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਸਿਆੜ, ਉਹ ਬਾਬਾ ਜੀ ਨੇ ਆਉਣਾ ਸੀ ਉਦੋਂ, ਫਿਰ ਸੇਵਾ ਚੱਲਦੀ ਸੀ ਸਾਡੇ ਪਿੰਡ, ਹੈ ਨਾ, ਸਫਾਈਆਂ ਸਫੂਈਆਂ ਦੀ ਜਾਂ ਕੁਛ ਵੀ, ਉਦੋਂ ਮੈਂ ਚਲਾਇਆ ਸੀ। ਉਦੋਂ ਮੈਂ ਇਹ ਟਰੈਕਟਰ ਦੇ ਉਹ ਚਾਬੀ ਦੇਖੀ ਸੀ ਜਿਹੜੀ ਐਡੀ ਕੁ ਹੁੰਦੀ ਆ, ਨਿੱਕੀ ਜਿਹੀ ਗੋਲ ਜਿਹੀ ਚਾਬੀ ਹੁੰਦੀ ਸੀ ਉਹ। ਚਲੋ ਹੁਣ ਇਹਦੇ ਨਾਲ ਤਾਂ ਹੈ ਨਹੀਂ ਚਾਬੀ, ਇਹਦੇ ਤਾਂ ਦੂਜੀ ਲਾਉਣੀ ਪੈਣੀ ਆ। ਤੇ ਸਟੀਅਰਿੰਗ ਸਟੂਰਿੰਗ ਬਾਈ ਬਹੁਤ ਜ਼ਿਆਦਾ ਰੈਲਾ ਵਾ ਇਹਦਾ, ਤੇ ਆਪਾਂ ਤਾਂ ਇਹਨੂੰ ਪਾਵਰ ਵੀ ਨਹੀਂ ਕਰਾਉਣਾ, ਇਹਨੂੰ ਐਵੇਂ ਦਾ ਐਵੇਂ ਓਰੀਜਨਲ ਦਾ ਓਰੀਜਨਲ ਐਵੇਂ ਹੀ ਰੱਖਣਾ। ਤੇ ਸ਼ੋ ਨੱਕ ਆਪਾਂ ਇਹਦਾ ਨਵਾਂ ਪਾ ਦੇਣਾ ਲਿਆ ਕੇ, ਤੇ ਜਿਹੜੀ ਸ਼ੋ ਆ ਤੇ ਮਗਰਾੜ ਆ, ਮਗਰਾੜ ਉੱਪਰੋਂ ਉੱਪਰੋਂ ਖਰਾਬ ਹੋਏ ਹੋਏ ਆ, ਉਹਨਾਂ ਨੂੰ ਰੰਗ ਕਰਾ ਦਾਂਗੇ। ਬਾਕੀ ਹੋਰ ਆਪਾਂ ਕਿਤੋਂ ਕੁਝ ਨਹੀਂ ਕਰਾਉਣਾ, ਕਿਉਂਕਿ ਇਹ ਟਰੈਕਟਰ ਐਵੇਂ ਹੀ ਰੱਖਣਾ, ਓਰੀਜਨਲ ਦਾ ਓਰੀਜਨਲ ਹੀ ਰੱਖਣਾ, ਇਹਨੂੰ ਕੁਝ ਨਹੀਂ ਚੇਂਜ ਕਰਨਾ, ਨਾ ਇਹਦਾ ਰੰਗ ਦਾ ਕਰਵਾਉਣਾ ਵਾਲਾ ਰੰਗ, ਕਿਉਂਕਿ ਬਾਡੀ ਲਾਈਨ ਦਾ ਸਾਰਾ ਓਕੇ ਆ, ਨਾ ਰਿਮਾਂ ਦਾ ਨਾ ਕਿਤੋਂ ਬਾਡੀ ਲਾਈਨ ਦਾ ਲਿਆ, ਸਿਰਫ ਇਕੱਲੀ ਸ਼ੋਅ ਦੇ ਉੱਪਰਲੇ ਪੱਲੇ ਦਾ ਰੰਗ ਖਰਾਬ ਹੋਇਆ ਉਹਦੇ ਵੀ, ਜਿਵੇਂ ਉੱਤੇ ਜਾਂ ਜਿਵੇਂ ਖਰਾਬ ਹੋਇਆ ਹੋਇਆ। ਇਹਨਾਂ ਨੂੰ ਆਦਤ ਹੀ ਸੀਗੀ ਥੋੜ੍ਹੀ ਜਿਹੀ, ਇਹਨਾਂ ਕਈਆਂ ਦੇ ਉੱਪਰੋਂ ਪੱਲਿਆਂ ਦਾ ਰੰਗ ਬਹੁਤ ਲਿਆ ਹਨਾ। ਤੇ ਬਾਕੀ ਚਲੋ ਹੌਲੀ ਹੌਲੀ ਇਹਨੂੰ ਦੇਖਦੇ ਹਾਂ, ਤਿਆਰ ਕਰਦੇ ਹਾਂ। ਪਰ ਪੈਸੇ ਬਹੁਤ ਲੱਗ ਗਏ ਬਈ ਇਹ 'ਤੇ, ਪੂਰੀ ਅੜ ਕੇ ਯਾਨੀ ਕਿ ਚੱਕ ਹੋਇਆ ਇਹ ਟਰੈਕਟਰ, ਬੰਦਾ ਦੇਣੋਂ ਹਟ ਗਿਆ ਸੀਗਾ, ਕਿਉਂਕਿ ਉਹੀ ਬਹੁਤ ਮਹਿੰਗਾ ਯਾਰ ਉਹ ਪੰਪ ਜਿਹਾ, ਬਹੁਤ ਜ਼ਿਆਦਾ ਮਹਿੰਗਾ ਪੰਪ ਆ। ਤੇ ਟਰੈਕਟਰ ਦੀ ਵੀ ਵੈਲਿਊ ਆ ਟਰੈਕਟਰ ਦਾ, ਯਾਨੀ ਕਿ ਜਿੰਨੇ ਦਾ ਆਪਾਂ ਚੱਕਿਆ, ਵੀਰ ਨੇ ਮੈਨੂੰ ਕਹਿਤਾ, ਕਹਿੰਦਾ ਪੰਜਾਹ ਹਜ਼ਾਰ ਰੁਪਇਆ ਮੇਰੇ ਤੋਂ ਵੱਧ ਲੈ ਲਾ, ਵੀ ਟਰੈਕਟਰ ਮੈਨੂੰ ਦੇ ਦੇ, ਵੀ ਐਵੇਂ ਦਾ ਐਵੇਂ ਮੈਨੂੰ ਹੀ ਦੇ ਦੇ, ਵੀ ਛੱਡ ਦੇ ਹੈ ਨਾ ਟਰੈਕਟਰ। ਤੇ ਮੈਂ ਕਿਹਾ ਨਹੀਂ ਯਾਰ ਵੀਰੇ, ਟਰੈਕਟਰ ਵੀ ਮੈਂ ਆਪ ਹੀ ਰੱਖੂੰਗਾ ਹਜੇ ਤਾਂ, ਵੀ ਬਾਅਦ ਚੋਂ ਦੇਖਾਂਗੇ ਵੀ ਕੀ ਬਣਦਾ ਟਰੈਕਟਰ ਦਾ, ਕਿਉਂਕਿ ਟਰੈਕਟਰ ਹੈ ਬਹੁਤ ਚੰਗਾ ਯਾਰ ਬਈ, ਚੱਲਿਆ ਨਹੀਂ ਹੋਇਆ ਟਰੈਕਟਰ, ਜਿਹੜੀ ਅਸਲੀ ਗੱਲ ਆ, ਤਾਂ ਕਰਕੇ ਆਪਾਂ ਦੇਖ ਆਹ ਦੇਖ ਲਓ ਰੰਗ ਰੂਪ ਜਿਉਂ ਚਮਕਦਾ ਨਾ ਜਿਵੇਂ ਨਵਾਂ ਲਿਆ। ਹਜੇ ਤਾਂ ਇੰਜਣ ਉਂਜਣ ਦੇ ਚਲੋ ਕੁਝ ਆਪਾਂ ਲਾਇਆ ਲੁਇਆ ਨਹੀਂ, ਉਵੇਂ ਦਾ ਉਵੇਂ ਹੀ ਆ ਜਿਵੇਂ ਹੈਗਾ। ਪਿੱਤਰ ਸਵੇਰ ਦਾ ਲੱਗਿਆ ਹੋਇਆ ਜੇ ਤੇ ਖੋਲ ਖਲੀਆ ਕਰਨ, ਪਿੱਤਰੀ ਕਰਦਾ ਮਿਹਨਤ ਇਹਦੇ ਤੇ। ਪਿੱਤਰ ਨੂੰ ਵੀ ਬਹੁਤ ਪਸੰਦ ਆਇਆ ਟਰੈਕਟਰ ਛੱਤੀ ਤੀਹ। ਬਹੁਤ ਟਾਈਮ ਦਾ ਇਹ ਕਹਿੰਦਾ ਸੀ ਵੀ ਜਿੰਦੂ ਆਪਾਂ ਛੱਤੀ ਤੀਹ ਲਿਆਈਏ ਲੱਭ ਕੇ ਵੀ ਕਿਤੋਂ, ਵੀ ਸੋਹਣਾ ਜਿਹਾ ਕੋਈ ਲੱਭ ਜਵੇ ਹਨਾ। ਤੇ ਮੈਂ ਕਿਹਾ ਵੀ ਮੈਨੂੰ ਮੈਂ ਇਹ ਜਿਹੇ ਦੀ ਭਾਲ 'ਚ ਹੀ ਸੀਗਾ ਵੀ ਜਿਵੇਂ ਇੱਕ ਇਹ ਵੀ ਪੂਰਾ ਓਰੀਜਨਲ ਹੋਵੇ ਟਰੈਕਟਰ, ਵੀ ਰੰਗ ਰੂਪ ਸਾਰਾ ਓਰੀਜਨਲ ਚਾਹੀਦਾ ਆਪਾਂ ਨੂੰ। ਆ ਉਹਦੇ ਕੰਪਰੈਸ਼ਰ ਦੀਆਂ।